एस uh, एस पी साहब के वलों सारी सब डिवीजन के नाइट एंड डे डोमीनेशन कराया जाता है और इसी लड़ी के तहत सी आई स्पेशल टास्किंग दी जाती है सारी सी आई एम उस स्पेशल टास्किंग डे एंड नाइट के स्पेशल ऑपरेशन करती है इसी लड़ी के तहत सी आई ए इंचार्ज नरपिंदर सुपरविजन हेट आप इस तो पहले भी ऑपरेशन किया और हूं भी सी आई एम ने एक ऑपरेशन किया है ਜਿਹਦੇ ਵਿੱਚ ਸਾਡੇ ਜ਼ਿਲ੍ਹੇ 'ਚ ਜਿਹੜੇ ਐਕਟਿਵ ਗੈਂਗ ਨੇ ਜਿਹੜੇ ਪਿਸਟੋਲ ਔਰ ਚਾਕੂ ਵੀ ਨੋਕ ਤੇ ਲੁੱਟਖੋਆ ਕਰਦੇ ਨੇ ਉਹਨਾਂ ਦੇ ਅਗੇਂਸਟ ਮੁਹਿੰਮ ਜਿਹੜੀ ਚਲਾਈ ਜਾ ਰਹੀ ਸੀ ਇਹਨਾਂ ਨੇ 7 ਦੋਸ਼ੀ ਸੀਗੇ 7 ਬੰਦੇ ਸੀਗੇ ਜਨਾਂ ਨੂੰ ਆਈਡੈਂਟੀਫਾਈ ਕੀਤਾ ਔਰ ਨੰਨੇ ਰੇਡ ਕੀਤੀ ਉੱਥੇ ਜਦਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬੜੀ ਦਲੇਰੀ ਨਾਲ ਪੂਰੀ ਟੀਮ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਉਹਦੇ ਵਿੱਚ ਇੱਕ ਬੰਦਾ ਫਰਾਰ ਹੋ ਗਿਆ ਬਟ 6 ਬੰਦੇ ਜਨਾਂ ਨੇ ਫੜ ਲੀ ਜਿਹੜੇ ਬੰਦੇ ਫੜੇ ਗਏ ਉਹਨਾਂ ਦੇ ਕੋਲੋਂ ਇੱਕ 315 ਬੋਰਡ ਦਾ ਪਿਸਤੌਲ ਔਰ ਦੋ ਤਲਵਾਰਾਂ ਸੀ ਗਈ ਔਰ ਲੋਹੇ ਦੀ ਰੋਡ ਸੀ ਗਈ ਔਰ ਇਹ ਇਹਨਾਂ ਤੋਂ ਰਿਕਵਰੀ ਕੀਤੀ ਹੈ ਇਹ ਕੋਈ ਬੜੇ ਕਾਰਵਾਈ ਨੂੰ ਅੰਜਾਮ ਦੇਣ ਵਾਸਤੇ ਇੱਥੇ ਆਏ ਸੀ ਅ ਤੋ ਟੀਮ ਨੇ ਦਲੇਰੀ ਨਾਲ ਕੰਮ ਕਰਕੇ ਉਹ ਜਿਹੜੀ ਇਹਨਾਂ ਦੇ ਡੂਟਾ ਖੋਹ ਦੀ ਵਾਰਦਾਤ ਕਰਦੀ ਸੀ ਉਹਨੂੰ ਰੋਕਿਆ ਗਿਆ ਹੈ ਜਿਹੜੇ ਬੰਦੇ ਫੜੇ ਗਏ ਇਹ ਬੰਦੇ ਇਸ ਤੋਂ ਪਹਿਲੇ ਵੀ ਇਹੋ ਜਿਹੀ ਕਾਰਗੁਜ਼ਾਰੀ ਕਰਦੇ ਸੀ ਸੋ ਉਸ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਗੈਂਗ ਔਰ ਜਿਹੜੇ ਆਪਣੇ ਜ਼ਿਲ੍ਹੇ ਨੇੜੇ-ਤੇੜੇ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਐਕਟਿਵ ਸੀਗਾ ਉਹਨਾਂ ਨੂੰ ਫੜਿਆ। ਮੈਨੂੰ ਮਾਮਲਾ ਦੱਸਣਾ ਹੈ। ਬਿਲਕੁਲ ਜਿਵੇਂ ਇਨਾ ਚੇ ਜਿਹੜੇ ਦੋ ਦੋਸ਼ੀ ਹੈ ਉਹਦੇ ਵਿੱਚ ਇੱਕ ਦੋਸ਼ੀ ਤੇ 8 ਮਾਮਲੇ ਦਰਜ ਹੈ। ਉਹ ਹੀ ਲੁੱਟਖਵਾਦੇ ਮਾਮਲੇ ਹੈ, ਸਨੇਚਿੰਗ ਦੇ ਮਾਮਲੇ ਹੈ। ਇੱਕ ਦੋਸ਼ੀ ਉਧਰ ਚ 4 ਮਾਮਲੇ ਦਰਜ ਹੈ। ਕੁੱਲ ਕਿੰਨੇ ਬੰਦੇ ਸੀਗੇ? ਕਿੰਨੇ ਫੜੇ? ਟੋਟਲ 7 ਬੰਦੇ ਸੀਗੇ ਜੀ। 7 ਤੋਂ 6 ਬੰਦੇ ਇਹਨਾਂ ਨੇ ਫੜ ਲਿਆ ਮੋਕੇ 'ਚ। ਇੱਕ ਬੰਦਾ ਫਰਾਰ ਹੈ। ਉਦੇ ਬਾਲ ਕੀਤੇ ਜਾ ਰਹੀ ਹੈ ਉਹ ਵੀ ਅਛੇ ਤੇ ਫੜਾ ਜਾਊਗਾ ਇਹ ਸਰੰਤ ਗ੍ਰਸਤ ਰਹੀ ਹੈ ਕਿਤੇ ਨਾਦੀ ਜੀ ਔਰ ਲੁੱਟਕ ਹੋਏ ਕਿਤੇ ਵੀ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜਾਂ ਖੰਨਾ ਨੇੜੇ ਦੇ ਜ਼ਿਲ੍ਹੇ ਦੇ ਵਿੱਚ ਵੀ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਜੀ ਕੱਲ ਉਹ ਵਹਿਕਲ ਉਸ ਵੇਲੇ ਉਸ ਵੇਲੇ ਇਨਾਦੇ ਕੋਲ ਦੋ ਮੋਟਰਸਾਈਕਲ ਸੀਗੇ ਜਿਹੜੇ ਉਹਦੇ ਬਾਅਦ ਬਰਾਮਦ ਕੀਤੇ ਗਏ ਕਿ ਉਹ ਉਸ ਵੇਲੇ ਪੈਦਲ ਸੀਗੇ ਆਪਣੇ ਘਰ ਨੂੰ ਅੰਜਾਮ ਦੇਣ ਜਾ ਰਹੇ ਸੀ ਦੋ ਵਹੀਕਲ ਦੇ ਨਾਲ ਤੋਂ ਬਿਲਕੁਲ ਜੀ ਇਹ ਤਾਂ ਜਿਹੜਾ ਬਾਕੀ ਇਹਨਾਂ ਨੇ ਇਸ ਤੋਂ ਪਹਿਲੇ ਜਿਹੜੀ ਵਾਰਦਾਤਾਂ ਕੀਤੀਆਂ ਸਾਡਾ ਮੰਤਵ ਹੈ ਉਹ ਵਾਰਦਾਤਾਂ ਨੂੰ ਟ੍ਰੇਸ ਕਰਨਾ ਕਿ ਇਸ ਤੋਂ ਪਹਿਲੇ ਹੋਰ ਕੀ ਕੀ ਵਾਰਦਾਤਾਂ ਇਹਨਾਂ ਨੇ ਕੀਤੀ ਸਰ ਕਿੱਥੋਂ ਕਿੱਥੋਂ ਦੇ ਨੇ ਜੀ ਇਹ ਵੈਸੇ ਕੁਝ ਬੰਦੇ ਸੀਗੇ ਜਿਹੜੇ ਕਿ ਇਸ ਤੋਂ ਪਹਿਲੇ ਨਾ ਕਿ ਪਛੱਕੜ ਜਿਹੜਾ ਹੈਗਾ ਉਹ ਬਿਹਾਰ ਦਾ ਬਾਰਦਾ ਹੈਗਾ ਬਟ ਹੁਣ ਇਹ ਕਾਫੀ ਲੰਮੇ ਟਾਈਮ ਤੋਂ ਫਤੇਗੜ ਔਰ ਮੰਡੀ ਗੋਵਿੰਦਗੜ੍ਹ ਤੇ ਰਹੇ ਜੀ